ਲੋ ਵੀ ਸਾਥੀਓ, ਅੱਜ ਆਪਾਂ ਨਵੇਂ ਬਲੌਗ ਦੇ ਵਿੱਚ ਘਰ ਤੋਂ ਤੁਰ ਪਏ ਤੇ ਅੱਜ ਆਪਾਂ ਪਹਿਲਾਂ ਤਾਂ ਰੋਡ ਦੇ ਨਜ਼ਾਰੇ ਲੈਂਦੇ ਹਾਂ। ਇਹ ਦੇਖੋ ਵੀ ਰੋਡ ਕਿੰਨੀ ਸੋਹਣੀ ਬਣ ਗਈ। ਪਟਿਆਲੇ ਤੋਂ ਗੁਰਦੁਆਰਾ ਕਰਹਾਲੀ ਸਾਹਿਬ ਤੱਕ ਜਾ ਰਹੇ ਹਾਂ ਆਪਾਂ। ਨੌਵੇਂ ਪਾਤਸ਼ਾਹ ਦੀ ਚਰਨ ਛੂਹ ਪ੍ਰਾਪਤ ਹੈ ਗੁਰਦੁਆਰਾ ਸਾਹਿਬ ਤੇ ਬਾਕੀ ਰਸਤੇ ਦੇ ਨਜ਼ਾਰੇ ਲੈਂਦੇ ਜਾਵਾਂਗੇ ਆਪਾਂ। ਰੋਡ ਬਹੁਤ ਸੋਹਣੀ ਹੈ ਤੇ ਦੇਖ ਰਿਹਾ ਵੀ ਜਿਵੇਂ ਨੈਸ਼ਨਲ ਹਾਈਵੇ ਹੁੰਦੀ ਹੈ ਉਸ ਤਰ੍ਹਾਂ ਦੀ ਹੈ। ਗੱਡੀ ਵੀ ਉੱਡਦੀ ਜਾਂਦੀ ਹੈ ਏਸੀ ਜੀ ਰੋਡ ਤੇ, ਠੀਕ ਹੈ। ਵੱਡੀ ਗੱਲ ਇਹ ਆ, ਮੈਨੂੰ ਲੱਗਦਾ ਇਹਦੇ ਤੇ ਟੋਲ ਨਹੀਂ ਹੈ ਕੋਈ ਸ਼ਾਇਦ, ਨਹੀਂ ਤਾਂ ਇਹੋ ਜਿਹੀ ਰੋਡ ਹੋਵੇ, ਟੋਲ ਤੇ ਚੜ੍ਹਦੇ ਸਾਰ ਪੈਸੇ ਨਾ ਲਵੇ ਸਰਕਾਰ ਤਾਂ ਔਖਾ ਹੈ ਕੰਮ। ਇਹ ਬਠਿੰਡਾ ਰੋਡ ਹੈ, ਅੱਗੇ ਜਾ ਕੇ ਟੋਲ ਇਹਦੇ ਤੇ ਹੈਗਾ ਬਠਿੰਡਾ ਰੋਡ ਤੇ। ਲਓ ਜੀ, ਫਸਲ ਕੱਟੀ ਗਈ ਸਾਰੇ ਪਾਸੇ, ਠੀਕ ਹੈ। ਫਸਲ ਕੱਟੀ ਵੀ ਗਈ ਤੇ ਕਈ ਪਾਸੇ ਕੱਟੀ ਜਾਣ ਤੋਂ ਪਹਿਲਾਂ ਹੀ ਨੁਕਸਾਨ ਕਰ ਗਈ। ਪਿਛਲੇ ਦਿਨ ਹੀ ਦੇਖਿਆ ਹੀ ਆਪਾਂ ਨੇ ਹੁਣ, ਠੀਕ ਹੈ ਨਾ। ਬਾਕੀ ਰੋਡ ਦੀਆਂ ਗੱਲਾਂ ਬਾਤਾਂ ਦੇਖਦੇ ਹਾਂ, ਕਰਦੇ ਹਾਂ। ਰੋਡ ਦੇ ਉੱਤੇ ਹੀ ਕਹਿੰਦਾ ਡਰਿੰਕਿੰਗ ਵਾਟਰ, ਪੈਟਰੋਲ ਪੰਪ, ਸਾਰਾ ਕੁਛ ਹੈਗਾ ਆ ਰਿਹਾ।
ਪੈਟਰੋਲ ਪੰਪ ਬਣ ਰਿਹਾ ਨਵਾਂ।
ਨਵਾਂ ਬਣ ਰਿਹਾ ਪੈਟਰੋਲ ਪੰਪ, ਠੀਕ ਹੈ।
ਪਰ ਇਹ ਆ ਵੀ ਇਹਦੇ ਤੇ ਵਧੀਆ ਵੈਸੇ, ਜਿਵੇਂ ਇਹ ਹਾਈਵੇ 'ਚ ਬਣ।
ਫਾਜ਼ਿਲਕਾ 290 ਕਿਲੋਮੀਟਰ। ਇਹ ਦੇਖ ਲਓ, ਇਹੀ ਰੋਡ ਫਾਜ਼ਿਲਕਾ ਤੱਕ ਜਾਂਦਾ ਹੈ, ਅਬੋਹਰ ਫਾਜ਼ਿਲਕਾ। ਇਹ ਸੰਗਰੂਰ, ਪਟਿਆਲੇ ਸ਼ਹਿਰ ਨੂੰ ਜਾਣਾ ਤਾਂ ਇੱਧਰ ਨੂੰ, ਸਨੌਰ ਨੂੰ ਜਾਣਾ ਤਾਂ ਖੱਬੇ ਨੂੰ, ਠੀਕ ਹੈ ਨਾ। ਬਾਕੀ ਗੱਡੀ 'ਚ ਜਾਣ ਦਾ ਨਜ਼ਾਰਾ ਕੁਛ ਲਹਿਦਾ ਹੋ ਜਾਂਦਾ। ਆਪਦੀ ਗੱਡੀ 'ਚ ਜਾਓ, ਸਵਾਦ ਨਾਲ ਘੁੰਮਦੇ ਫਿਰਦੇ ਜਾਓ, ਗੱਲਾਂ ਬਾਤਾਂ ਕਰਦੇ ਜਾਓ।
ਟ੍ਰੈਫਿਕ ਇੱਥੇ ਵੀ ਕਾਫੀ ਹੈ ਨਾ,
ਟ੍ਰੈਫਿਕ ਹੈਗਾ ਐਂ ਤਾਂ, ਹਾਂ, ਵਧੀਆ ਰੋਡ 'ਤੇ ਟ੍ਰੈਫਿਕ ਤਾਂ ਹੋਊਗਾ ਹੀ ਹੋਊਗਾ ਤਾਂ, ਹਨਾ।
ਕਿਉਂਕਿ ਰੋਡ ਕਾਫੀ ਹਾਈ,
ਜੇ ਰੋਡ ਮਾੜੀ ਹੋਊਗੀ ਤਾਂ ਟ੍ਰੈਫਿਕ ਵੀ ਨਹੀਂ ਹੁੰਦਾ।
ਹਰ ਇੱਕ ਅਵੋਇਡ ਕਰਦੇ ਨੇ ਜਿੱਥੇ ਵੀ ਜਾਓ।
ਬਰਨਾਲਾ 102 ਕਿਲੋਮੀਟਰ।
ਕਈ ਜਗ੍ਹਾ ਤੇ ਤਾਂ ਬੜਾ ਵਧੀਆ ਲੱਗਦਾ ਹੁੰਦਾ, ਗ੍ਰੀਨਰੀ ਜੀ ਹੈਗੀ ਆ ਵਿੱਚ।
ਗ੍ਰੀਨਰੀ ਤਾਂ ਹੌਲੀ ਹੌਲੀ ਮੈਨੂੰ ਲੱਗ ਰਿਹਾ ਵੀ ਸ਼ਾਇਦ ਘਟਦੀ ਹੋ ਜਾਊਗੀ।
ਨਾ, ਹੁਣ ਫੇਰ ਵੀ ਲੋਕਾਂ ਨੂੰ ਥੋੜਾ ਜਿਹਾ ਹੋ ਗਿਆ।
ਲੋਕਾਂ 'ਚ ਅਵੇਅਰਨੈਸ ਹੱਦੋਂ ਵੱਧ ਹੈ, ਲੋਕ ਕੋਸ਼ਿਸ਼ ਵੀ ਕਰਦੇ ਨੇ। ਹੁਣ ਜੇ ਵਿਚਾਰੇ ਦਾ ਕਿਸੇ ਦਾ ਪਲਾਟ ਹੈ ਛੋਟਾ ਜਿਹਾ, ਉੱਥੇ ਕਿੱਥੇ ਗ੍ਰੀਨਰੀ ਲਿਆਵੇ ਉਹ?
ਬਾਹਰਲੇ ਦੇਸ਼ਾਂ 'ਚ ਕਹਿੰਦੇ ਵੀ ਜਿਵੇਂ ਜੇ ਉਹਨਾਂ ਨੇ ਦਰਖਤ ਪੱਟਣਾ ਕੋਈ ਚੀਜ਼ ਕਰਨ ਵਾਸਤੇ, ਉਹਨੂੰ ਜੜ ਤੋਂ ਹੀ ਕਿਤੇ ਹੋਰ ਜਾ ਕੇ ਲਗਾਇਆ ਜਾਂਦਾ।
ਹੂੰ
ਵੀ ਉਹ ਇਹਨਾਂ ਨੂੰ ਐ ਨੀ ਆਪਣੇ ਵਾਂਗ ਵੀ ਹਾਂ ਜੀ ਪੱਟ ਤਾ ਚਲੋ ਜੀ ਸਹੀ ਤਾ।
ਗੱਲ ਇਹ ਹੈ, ਆਪਣੇ ਦੇਸ਼ ਦੇ ਵਿੱਚ ਜਿਵੇਂ ਆਪਾਂ ਇਹ ਮੰਨ ਕੇ ਚੱਲੀਏ ਵੀ ਜ਼ਮੀਨਾਂ ਹੈ ਨਹੀਂ। ਜੇ ਆਪਾਂ ਬਾਹਰ ਦੇਸ਼ਾਂ 'ਚ ਲੈ ਕੇ ਚੱਲੀਏ, ਉੱਥੇ ਪਾਪੂਲੇਸ਼ਨ ਬਹੁਤ ਜ਼ਿਆਦਾ ਘੱਟ ਹੈ, ਉਹਦੇ ਕਰਕੇ ਕਾਫੀ ਫਰਕ ਹੈ।
ਉਹਦੇ ਕਰਕੇ।
ਹੁਣ ਇੱਕੋ ਚੀਜ਼ ਹੈ ਜਿਹੜੀ ਲਗਭਗ ਕਹਿ ਦਈਏ 100 ਬੰਦੇ ਨੂੰ ਮਿਲਣੀ ਹੈ, ਉਹੀ ਚੀਜ਼ 10 ਬੰਦਿਆਂ 'ਚ ਵੰਡੀ ਜਾਣੀ ਹੈ, ਫਰਕ ਤਾਂ ਪਊਗਾ ਹੀ। ਫਿਰ 90 ਬੰਦਿਆਂ 'ਚ ਤਾਂ ਲੜਾਈ ਓ ਹੋਊ ਨਾ। ਜੇ 10 ਬੰਦਿਆਂ ਦੀ ਚੀਜ਼ ਹੈ ਤਾਂ 10 ਨੂੰ ਮਿਲਣੀ ਚਾਹੀਦੀ ਹੈ। ਹਾਲਾਤ ਠੀਕ ਹੈ, ਬਸ ਫਸਲ ਵੱਢੀ ਗਈ ਜਮੀ। ਆਲੇ ਦੁਆਲੇ 10 ਕੁ ਦਿਨ ਪਹਿਲਾਂ ਤੱਕਰ ਆਲੇ ਦੁਆਲੇ ਫਸਲ ਆਈ ਹੋਈ ਤੀ ਹੈਗੀ। ਇੱਕ ਹਨੇਰੀ ਆਈ, ਹਨੇਰੀ ਨੇ ਸਭ ਕੁਝ ਬਰਬਾਦ ਕਰਤਾ।
ਕਈ ਲੋਕਾਂ ਨੇ ਤਾਂ ਵਿਚਾਰਿਆਂ ਨੇ ਡਰਦਿਆਂ ਨੀ ਉਹ ਕਰ
ਹਾਂ, ਸਹੀ ਗੱਲ ਹੈ, ਡਰਦਿਆਂ ਨਹੀਂ ਚੱਕਤੀ ਹੋਊਗੀ
ਵੀ ਜਿੰਨੀ ਕੁ ਬਾਰਿਸ਼।
ਵੀ ਨਾ ਨਾਲੋਂ ਤਾਂ ਚੰਗਾ ਹੈ। ਨਵੀਂ ਗੱਲ ਇਹ ਹੈ ਵੀ ਇਹ ਦੇਖ ਵੀ ਹੁਣ ਵੀਡੀਓਜ਼ ਵਾਇਰਲ ਹੋ ਰਹੀਆਂ ਨੇ, ਅੱਗ ਲੱਗ ਗਈ, ਠੀਕ ਹੈ, ਤੇ ਲੋਕ ਚੁੱਪ ਨੇ। ਜਦੋਂ ਫਸਲ ਵੱਢਣ ਤੋਂ ਬਾਅਦ ਕਰਚਿਆਂ ਨੂੰ ਅੱਗ ਲਾਉਂਦਾ ਕਿਸਾਨ, ਫਿਰ ਸਾਰੇ ਜਿਹੜੇ ਉਹ ਨੇ ਬੁੱਧੀਜੀਵੀ, ਉਹ ਬਾਹਰ ਆ ਜਾਂਦੇ ਨੇ ਫਟਾਫਟ, ਬਾਹਰ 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 ਬਾਹਰ।
ਹੁਣ ਤਾਂ ਕਿਸਾਨ ਵੀ ਅੱਗ ਲਾਉਣੋਂ ਵੀ ਬਹੁਤ ਘਟੇ ਹੋਏ ਨੇ। ਗੱਲ ਇਹ ਹੁੰਦੀ ਆ, ਜਦੋਂ ਉਹ ਵਿਚਾਰੇ ਖਰਚਾ ਨਹੀਂ ਨਾ ਕਰ ਸਕਦੇ ਸੰਭਾਲਣ ਲਈ, ਫੇਰ ਮਜਬੂਰੀ ਬਸ ਉਹਨਾਂ ਨੂੰ ਕਰਨਾ ਪੈਂਦਾ।
ਬਿਲਕੁਲ। ਮੰਨ ਲਓ ਨਹੀਂ।
ਜੀਅ ਤਾਂ ਨੀ ਕਰਦਾ ਉਹਨਾਂ ਦਾ ਵੀ ਲਾਉਣ ਨੂੰ ਅੱਗ, ਕਿਹੜਾ ਚਾਹੁੰਦਾ ਪੋਲਿਊਸ਼ਨ ਫੈਲੇ।
ਨਾਲੇ ਗੱਲ ਤਾਂ ਇਹ ਹੈ ਨਾ, ਉਹੀ ਧੂੰਆਂ ਜਿਹੜਾ ਪਹਿਲਾਂ, ਉਹੀ ਧੂੰਆਂ ਅਗਲਿਆਂ ਦੇ ਅੱਖਾਂ 'ਚ ਜਾਣਾ। ਜਿਹੜਾ ਅੱਗ ਲਾ ਰਿਹਾ, ਸਭ ਤੋਂ ਪਹਿਲਾਂ ਧੂੰਆਂ ਉਹਦੇ ਅੱਖ 'ਚ ਜਾਂਦਾ। ਉਹ ਕਦ ਚਾਹੂਗਾ ਵੀ ਮੇਰੀ ਅੱਖ 'ਚ ਧੂੰਆਂ ਜਾਵੇ?
ਨਾਲੇ ਜ਼ਮੀਨ ਦੀ ਉਪਜਾਊ ਸ਼ਕਤੀ ਘੱਟ ਜਾਂਦੀ ਹੈ ਜੇ ਅੱਗ ਲਾਓ।
ਪਰ ਹੁਣ ਕੀ ਕਰੀਏ, ਹੁਣ ਦਵਾਈਆਂ ਦੇ ਦੇ ਕੇ ਅਸੀਂ ਨੇ ਬੂਝੇ ਇਹੋ ਜਿਹੇ ਬਣਾਤੇ ਵੀ ਉਹ ਛੇਤੀ ਖਤਮ ਨਹੀਂ ਹੁੰਦੇ। ਖਤਮ ਕਰਨ ਲਈ ਅੱਗ ਲਾਉਣੀ ਪੈਂਦੀ ਹੈ ਜਾਂ ਫਿਰ ਮਸ਼ੀਨਰੀਆਂ ਲਵੋ, ਮਸ਼ੀਨਰੀ ਮਸ਼ੀਨਰੀ, ਨਵੀਂ ਮਸ਼ੀਨਰੀ ਲਈ ਚੱਲੋ ਬਸ।
ਸੋਹਣਾ ਬਹੁਤ ਲੱਗ ਰਿਹਾ ਸਫ਼ਰ ਰੋਡ।
ਰੋਡ ਐਂ ਲੱਗਦੀ ਆ ਵੀ ਜਿਵੇਂ ਨਾ ਫੋਰਨ ਕੰਟਰੀ 'ਚ ਘੁੰਮਦੇ ਹੁੰਦੇ ਆ, ਵੀ ਬਾਹਲੀਆਂ ਬੜੀਆਂ ਬੜੀਆਂ ਖੁੱਲੀਆਂ ਖੁੱਲੀਆਂ ਰੋਡਾਂ ਹੋਣ, ਜਿਵੇਂ ਆਪਾਂ ਪਿੱਛੇ ਜੇ ਕਿਰਾਂ, ਹਾਂ ਕਿਰਾਂ ਪਿੱਛੇ ਜੇ ਕਿਰਾਂ ਆਪਾਂ ਜਦ ਗਏ ਨਹੀਂ ਤੇ ਰਾਜਸਥਾਨ ਵਾਲੀ ਸਾਈਡ,
ਹਾਂ, ਗਰੀਨਰੀ ਜੀ ਹੋਣ ਕਰਕੇ ਨਾ ਰਿਲੈਕਸ ਜਿਹਾ ਫੀਲ ਹੋ ਰਿਹਾ। ਹਾਂਜੀ ਹਾਂ, ਜੈਪੁਰ।
ਜੈਪੁਰ, ਰੋਡ
ਉੱਧਰ ਪਰ ਗਰੀਨਰੀ ਬਹੁਤ ਘੱਟ ਹੈ।
ਗਰੀਨਰੀ ਤਾਂ ਫਿਰ
ਮਤਲਬ ਰੋਡ ਦੇ ਉੱਪਰ ਵੀ ਹਾਈਵੇ ਸੀ ਨਾ, ਸੁੰਨਾ।
ਹਾਂ ਇਹ ਵੀ ਹੋ ਸਕਦਾ ਹਾਈਵੇ ਤੇ ਰੋਡ ਤੇ ਫਿਰ ਹੁੰਦਾ ਤਾਂ ਹੈ ਨਹੀਂ ਨਾ, ਗਰੀਨਰੀ ਵਾਲਾ ਕੰਮ ਤਾਂ ਹੁੰਦਾ ਹੀ ਨਹੀਂ। ਹੁਣ ਤੂੰ ਆਹੀ ਰੋਡ ਲਾ ਲੈ, ਇਹੀ ਰੋਡ ਤੋਂ ਆਲੇ ਦੁਆਲਾ ਜਿਹੜਾ ਧਰਤੀ ਦਾ ਥਾਂ ਉਹ ਹੈ ਲੈਵਲ, ਉਹ 10 ਫੁੱਟ ਥੱਲੇ ਹੈ ਘੱਟੋ ਘੱਟ, ਜਿੱਥੇ ਕਾ ਕੇ ਮਾੜੀ ਮੋਟੀ ਥਾਂ ਹੈ ਜਿਹੜੀ ਬਰਾਬਰ ਜੇ ਆਉਂਦੀ ਹੈ, ਨਹੀਂ 10 ਫੁੱਟ ਥੱਲੇ ਹੈ। ਹੁਣ ਇਧਰੋਂ ਮੰਨ ਲੈ ਕੋਈ ਪਾਣੀ ਦੀ ਧੱਕ ਪਈ ਕੱਲ੍ਹ ਨੂੰ, ਠੀਕ ਹੈ, ਉਧਰ ਪਾਣੀ ਨਹੀਂ ਆਉਣਾ, ਉਧਰੋਂ ਧੱਕ ਪਈ ਇੱਧਰ ਨਹੀਂ ਆਉਣਾ, ਉਹਦੇ ਨਾਲ ਵੀ ਪ੍ਰੋਬਲਮ ਖੜੀ ਹੁੰਦੀ ਹੈ। ਹੁਣ ਮੰਨ ਲੈ ਅੱਧੀ ਜ਼ਮੀਨ ਇੱਧਰ ਹੈ ਕਿਸੇ ਦੀ, ਅੱਧੀ ਜ਼ਮੀਨ ਇੱਧਰ ਹੈ, ਉਹ ਕੀ ਕਰੂ? ਰੋਡਾਂ ਅਸਲ 'ਚ ਰੋਡਾਂ ਵੀ ਹੁੰਦੀਆਂ ਤਾਂ ਉਹਨਾਂ ਲਈ ਨੇ ਜਿਹੜੇ ਟਰਾਲੇ ਬੜੇ ਲੈ ਕੇ ਤੁਰਨੇ ਨੇ ਜਿਨ੍ਹਾਂ ਨੇ ਬਸ।
ਕੋਈ ਵੀ ਚੀਜ਼ ਹੈ, ਜੇ ਉਹਦਾ ਬੈਨੀਫਿਟ ਹੈ ਤਾਂ ਸਾਈਡ ਇਫੈਕਟ ਵੀ ਹੈ।
ਬਿਲਕੁਲ ਇਹੀ ਗੱਲ ਹੈ। ਲੱਗਦਾ ਇੱਥੋਂ ਨੇੜੇ ਹੀ ਜਾ ਕੇ ਆਪਾਂ ਨੇ ਥੱਲੇ ਉਤਰਨਾ ਹੁਣ। ਰੋਡ ਦੇ ਕਹਿੰਦੇ ਬਥੇਰੇ ਸਵਾਦ ਲੈ ਲਏ, ਹੁਣ ਨੀਚੇ ਉਤਰਿਓ।
ਪੰਜਾਬੀ ਢਾਬਾ ਕਿਸੇ ਨੇ ਬਣਾ ਲਿਆ।
ਹੂੰ।
Take the exit toward Dakala Road.